ਸਤਿ ਸ਼੍ਰੀ ਅਕਾਲ, ਤੁਸੀਂ PNCN ਦੇਖ ਰਹੇ ਹੋ। ਕੈਨੇਡਾ ਵਿੱਚ ਲਿਵਿੰਗ ਸਟੈਂਡਰਡ ਵਿਕਾਸ ਹੋਣਾ, ਇਸ ਦੇ ਵਿੱਚ ਇਸ ਦਾ ਵਧੀਆ ਹੋਣਾ ਰੁਕ ਗਿਆ ਏ, ਜਿਸ ਪਿੱਛੇ ਪ੍ਰਵਾਸੀ ਜੋ ਵੱਡੀ ਗਿਣਤੀ ਵਿੱਚ ਕੈਨੇਡਾ ਆਏ ਉਹ ਕਾਰਨ ਨੇ। ਕੁਝ ਅਜਿਹਾ ਬਿਆਨ ਅਮਰੀਕਾ ਦੇ ਵਾਈਸ ਪ੍ਰੈਜ਼ੀਡੈਂਟ JD Vance ਦੇ ਵੱਲੋਂ ਦਿੱਤਾ ਗਿਆ ਤਾਜ਼ਾ, ਜਿਨ੍ਹਾਂ ਦੇ ਵੱਲੋਂ ਨਾ ਸਿਰਫ ਕੈਨੇਡਾ ਦੇ ਇਮੀਗ੍ਰੇਸ਼ਨ ਸਿਸਟਮ ਸਗੋਂ ਕੈਨੇਡਾ ਦੇ ਰਾਜਨੀਤਿਕ ਆਗੂ ਤੇ ਕੈਨੇਡਾ ਦੇ CBC news public broadcaster ਦੇ ਉੱਤੇ ਵੀ ਨਿਸ਼ਾਨੇ ਸਾਧੇ ਗਏ ਨੇ ਤੇ ਜਿਨ੍ਹਾਂ ਵੱਲੋਂ ਸਖਤ ਤਿੱਖੀਆਂ ਟਿੱਪਣੀਆਂ ਕੀਤੀਆਂ ਗਈਆਂ ਨੇ, ਜਿਨ੍ਹਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਜਿਵੇਂ ਕਿ ਕੈਨੇਡਾ ਦੇ ਲੀਡਰ ਹੁਣ ਤੱਕ ਲਗਾਤਾਰ ਕਹਿੰਦੇ ਆਏ ਨੇ ਕਿ ਡਾਈਵਰਸਿਟੀ is our strength, ਇਸੇ ਮਾਡਲ ਨੇ ਕੈਨੇਡਾ ਨੂੰ ਗਲਤ ਦਿਸ਼ਾ ਦੇ ਵੱਲ ਧੱਕ ਦਿੱਤਾ ਹੈ। ਇਹ ਬਿਆਨ JD Vance ਦੇ ਵੱਲੋਂ ਉਸ ਸਮੇਂ ਦਿੱਤਾ ਗਿਆ ਜਦੋਂ ਐਕਸ ਦੇ ਉੱਤੇ ਇੱਕ ਚਾਰਟ ਸਾਂਝਾ ਕੀਤਾ ਗਿਆ, ਜੋ ਕਿ ਆਈਸ ਕੈਪ ਐਸੈਟ ਮੈਨੇਜਮੈਂਟ ਦਾ ਚਾਰਟ ਹੈ, ਜੋ ਕਿ GDP ਪ੍ਰਤੀ ਵਿਅਕਤੀ ਦੇ ਹਿਸਾਬ ਦੇ ਨਾਲ ਗਰੋਥ ਨੂੰ ਲੈ ਕੇ ਅਮਰੀਕਾ, ਯੂਕੇ ਤੇ ਕੈਨੇਡਾ ਤਿੰਨਾਂ ਦੇਸ਼ਾਂ ਦੀ ਤੁਲਨਾ ਕੀਤੀ ਗਈ ਹੈ ਸਾਲ 2016 ਤੋਂ ਲੈ ਕੇ ਹੁਣ ਤੱਕ। ਇਸ ਚਾਰਟ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਕੈਨੇਡਾ ਦੇ ਵਿੱਚ ਜੋ ਉਸਦੀ ਕੈਨੇਡਾ ਦੀ ਗਰੋਥ ਹੈ, ਜੋ ਕਿ ਫਿੱਕੇ ਨੀਲੇ ਰੰਗ ਦੀ ਇਹ ਲਾਈਨ ਹੈ, ਉਹ ਸਭ ਤੋਂ ਘੱਟ, ਸਭ ਤੋਂ ਹੇਠਾਂ ਦਿਖਾਈ ਦੇ ਰਹੀ ਹੈ, ਜਿਸ ਦੇ ਉੱਤੇ ਹੀ ਬਿਆਨ ਦਿੰਦੇ ਹੋਏ ਅਮਰੀਕਾ ਦੇ ਵਾਈਸ ਪ੍ਰੈਜ਼ੀਡੈਂਟ JD Vance ਦੇ ਵੱਲੋਂ ਕੈਨੇਡਾ ਦੇ ਇਮੀਗ੍ਰੇਸ਼ਨ ਸਿਸਟਮ ਦੇ ਬਾਰੇ ਇਹ ਬੋਲਿਆ ਗਿਆ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜੋ ਵੱਡੀ ਗਿਣਤੀ ਵਿੱਚ ਫੋਰਨ ਬੋਰਨ ਯਾਨੀ ਕਿ ਬਾਹਰਲੇ ਮੁਲਕਾਂ ਤੋਂ ਆਏ ਪ੍ਰਵਾਸੀ ਮੌਜੂਦ ਨੇ, ਉਹਨਾਂ ਦੇ ਕਰਕੇ ਕੈਨੇਡਾ ਦੇ ਲਿਵਿੰਗ ਸਟੈਂਡਰਡ ਦੇ ਵਿੱਚ ਅੱਗੇ ਗਰੋਥ ਰੁਕ ਚੁੱਕੀ ਹੈ। ਜਿਨ੍ਹਾਂ ਨੇ ਕਿਹਾ ਕਿ ਕੈਨੇਡਾ ਤੋਂ ਲੀਡਰ ਟਰੰਪ ਪ੍ਰਸ਼ਾਸਨ ਦੇ ਉੱਤੇ ਦੋਸ਼ ਮੜ੍ਹਦੇ ਆਏ ਨੇ ਕਿ ਕੈਨੇਡਾ ਦੇ ਵਿੱਚ ਜੋ ਵਿੱਤੀ ਹਾਲਾਤ ਖਰਾਬ ਹੋਏ ਜਾਂ ਫਿਰ ਜੋ ਵੀ ਚੁਣੌਤੀਆਂ ਸਾਹਮਣੇ ਆਈਆਂ, ਤੇ ਉਹਨਾਂ ਕਿਹਾ ਕਿ ਟਰੰਪ ਪ੍ਰਸ਼ਾਸਨ ਨਹੀਂ ਸਗੋਂ ਇਸ ਦੇ ਵਾਸਤੇ ਕੈਨੇਡਾ ਦੇ ਵਿੱਚ ਮੌਜੂਦ ਲੀਡਰਸ਼ਿਪ ਤੇ ਇਮੀਗ੍ਰੇਸ਼ਨ ਸਿਸਟਮ ਹੈ ਜੋ, ਤੇ ਨਾਲ ਹੀ ਜੋ CBC ਦੇ ਵੱਲੋਂ ਲਗਾਤਾਰ ਟਰੰਪ ਪ੍ਰਸ਼ਾਸਨ ਦੇ ਉੱਤੇ ਇਲਜ਼ਾਮ ਲਾਏ ਜਾ ਰਹੇ ਨੇ, ਲੋਕਾਂ ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ, ਉਹ ਜ਼ਿੰਮੇਵਾਰ ਨੇ। ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ "With all due respect to my Canadian friends whose political focus obsessively on the United States", ਤੇ ਉਸ ਤੋਂ ਬਾਅਦ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਲਿਵਿੰਗ ਸਟੈਂਡਰਡ ਜੋ ਰੁਕ ਗਏ ਨੇ, ਜਿਸ ਦਾ ਕਿ Donald Trump ਦੇ ਨਾਲ ਕੋਈ ਵੀ ਸਬੰਧ ਨਹੀਂ ਹੈ ਜਾਂ ਫਿਰ ਜੋ ਵੀ CBC ਵੱਲੋਂ ਉਹਨਾਂ ਨੂੰ ਦੱਸਿਆ ਜਾ ਰਿਹਾ ਹੈ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਇਹ ਫਾਲਟ ਹੈ ਜੋ ਕੈਨੇਡਾ ਦੀ ਲੀਡਰਸ਼ਿਪ ਹੈ ਉਸ ਦੇ ਵਿੱਚ ਹੈ, ਜਿਸ ਨੂੰ ਕਿ ਕੈਨੇਡਾ ਦੇ ਲੋਕਾਂ ਨੇ ਚੁਣਿਆ ਹੈ। ਇੱਥੇ ਜ਼ਿਕਰਯੋਗ ਹੈ ਕਿ ਟਰੰਪ ਪ੍ਰਸ਼ਾਸਨ ਦੇ ਵੱਲੋਂ ਕੈਨੇਡਾ ਦੇ ਬਾਰਡਰ ਦੇ ਜੋ ਹਾਲਾਤ ਨੇ, ਇਮੀਗ੍ਰੇਸ਼ਨ ਸਿਸਟਮ ਨਾਲ ਜੁੜੇ ਹੋਏ ਗੈਰ ਕਾਨੂੰਨੀ ਤੌਰ ਦੇ ਉੱਤੇ ਜੋ ਬਾਰਡਰ ਨੂੰ ਪਾਰ ਕਰਕੇ ਆਉਂਦੇ ਨੇ ਉਸ ਸੰਬੰਧੀ ਤੇ ਨਸ਼ਾ ਤਸਕਰੀ ਦੇ ਮਾਮਲਿਆਂ ਦੇ ਉੱਤੇ ਹੀ ਸ਼ਰਤਾਂ ਰੱਖੀਆਂ ਗਈਆਂ ਸਨ ਕਿ ਜੋ ਟੈਕਸ ਵੀ ਲਗਾਏ ਗਏ, ਸਖਤੀ ਵੀ ਕੀਤੀ ਗਈ, ਜੋ ਖਰਾਬ ਵਤੀਰਾ ਵੀ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਇਸ ਸਮੇਂ ਕੈਨੇਡਾ ਦੇ ਵਿੱਚ ਫਿਲਹਾਲ ਜੋ ਅਮਰੀਕਾ ਦੇ ਵਾਈਸ ਪ੍ਰੈਜ਼ੀਡੈਂਟ ਦੇ ਇਸ ਬਿਆਨ ਦੇ ਉੱਤੇ ਕੋਈ ਵੀ ਪ੍ਰਤੀਕਰਮ ਤਾਂ ਸਾਹਮਣੇ ਨਹੀਂ ਆਇਆ ਹੈ, ਪਰ ਇਹ ਲਗਾਤਾਰ ਫੈਸਲੇ ਨੇ ਇਮੀਗ੍ਰੇਸ਼ਨ ਨਾਲ ਜੁੜੇ ਹੋਏ ਜ਼ਰੂਰ ਲਏ ਜਾ ਰਹੇ ਨੇ, ਜਿਸ ਦੇ ਵਿੱਚ ਕੈਨੇਡਾ ਦੇ ਵਿੱਚ ਹੁਣ ਜੋ ਇਸ ਸਮੇਂ ਦੀ ਲੀਡਰਸ਼ਿਪ ਹੈ ਉਹਨਾਂ ਦੇ ਵੱਲੋਂ ਖਾਸ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਬੈਸਟ ਟੈਲੈਂਟ ਨੂੰ ਹੀ ਹੁਣ ਕੈਨੇਡਾ ਵਿੱਚ ਆਉਣ ਦਾ ਤੇ ਰਹਿਣ ਦਾ ਅੱਗੇ ਮੌਕਾ ਦਿੱਤਾ ਜਾਵੇਗਾ ਤੇ ਹਾਈ ਡਿਮਾਂਡ ਜੌਬਸ ਨੇ ਜਿਹੜੀਆਂ ਨੌਕਰੀਆਂ ਦੇ ਵਿੱਚ ਹੁਣ ਤੱਕ ਵੱਡੀ ਗਿਣਤੀ 'ਚ ਕਾਮਿਆਂ ਦੀ ਕਮੀ ਪਾਈ ਜਾ ਰਹੀ ਹੈ, ਉਹਨਾਂ ਦੇ ਵਾਸਤੇ ਹੀ ਪ੍ਰਵਾਸੀਆਂ ਨੂੰ ਬੁਲਾਇਆ ਜਾਵੇਗਾ। ਤੇ ਇਸੇ ਨਾਲ ਜੁੜੇ ਇਮੀਗ੍ਰੇਸ਼ਨ ਸੰਬੰਧਿਤ ਕੈਨੇਡਾ ਭਰ ਵਿੱਚ ਇਸ ਸਮੇਂ ਕਈ ਅਜਿਹੇ ਸਖਤ ਫੈਸਲੇ ਲਏ ਵੀ ਜਾ ਰਹੇ ਨੇ ਤੇ ਪ੍ਰਵਾਸੀ ਜਿਨ੍ਹਾਂ ਦੇ ਸਟੇਟਸ ਵੀ ਮੁੱਕ ਰਹੇ ਨੇ, ਉਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਉਹ ਵਾਪਸ ਚਲੇ ਜਾਣ, ਜਿਨ੍ਹਾਂ ਦੇ ਵਾਸਤੇ ਅੱਗੇ ਕੋਈ ਬਹੁਤੇ ਰਾਹ ਨਹੀਂ ਛੱਡੇ ਜਾ ਰਹੇ ਤਾਂ ਕਿ ਅੱਗੇ ਆਪਣੇ ਸਟੇਟਸ ਨੂੰ ਵਧਾ ਲੈਣ ਜਾਂ ਫਿਰ ਅੱਗੇ ਪੀਆਰ ਵਾਸਤੇ ਅਪਲਾਈ ਕਰ ਦੇਣ। ਪਰ ਇਸ ਸਮੇਂ ਜੋ ਅਮਰੀਕਾ ਦੇ ਵਾਈਸ ਪ੍ਰੈਜ਼ੀਡੈਂਟ ਦੇ ਵੱਲੋਂ ਇਹ ਬਿਆਨ ਦਿੱਤਾ ਵੀ ਗਿਆ ਹੈ, ਇੱਥੇ ਜ਼ਿਕਰਯੋਗ ਹੈ ਕਿ ਜੋ ਕੈਨੇਡਾ ਦੇ ਵਿੱਚ ਇਸ ਸਮੇਂ ਵਿੱਤੀ ਪੱਧਰ ਦੇ ਉੱਤੇ ਹਾਲਾਤ ਬਣੇ ਹੋਏ ਨੇ, ਉਸ ਵਾਸਤੇ ਕੈਨੇਡਾ ਦੇ ਵੱਲੋਂ ਕਿਤੇ ਨਾ ਕਿਤੇ ਇਹ ਕਾਰਨ ਵੀ ਦੱਸਿਆ ਜਾਂਦਾ ਕਿ ਟਰੰਪ ਪ੍ਰਸ਼ਾਸਨ ਦੇ ਵੱਲੋਂ ਜੋ ਕਦਮ ਚੁੱਕੇ ਗਏ ਨੇ ਉਸ ਦੇ ਕਰਕੇ ਵੀ ਅਸਰ ਹੋਇਆ ਹੈ। ਜਿਵੇਂ ਕਿ ਕੈਨੇਡਾ ਲਗਾਤਾਰ ਵਿਗਿਆਪਨ ਚਲਾ ਰਿਹਾ ਸੀ, ਜੋ ਕਿ ਅਮਰੀਕਾ ਦੇ ਵਿੱਚ ਵਿਗਿਆਪਨ ਚਲਾਏ ਜਾ ਰਹੇ ਸਨ, ਓਨਟੇਰੀਓ ਸੂਬੇ ਨੇ ਚਲਾਏ ਸੀ, ਜਿਸ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ Donald Trump ਦੇ ਵੱਲੋਂ ਨਾਰਾਜ਼ਗੀ ਦਾ ਪ੍ਰਗਟਾਵਾ ਕਰਦੇ ਹੋਏ ਹੋਰ ਜ਼ਿਆਦਾ ਟੈਰਿਫ ਲਾਉਣ ਦਾ ਐਲਾਨ ਕੀਤੇ ਜਾਣ ਦੇ ਨਾਲ ਹੀ ਗੱਲਬਾਤ ਜੋ ਵਪਾਰ ਨੂੰ ਲੈ ਕੇ ਚੱਲ ਰਹੀ ਹੈ ਉਸ ਨੂੰ ਰੱਦ ਕੀਤੇ ਜਾਣ ਦੀ ਗੱਲ ਕਹਿ ਦਿੱਤੀ ਗਈ ਸੀ। ਤਾਂ ਕੁਝ ਇਸੇ ਤਰ੍ਹਾਂ ਅਮਰੀਕਾ ਤੋਂ ਜੋ ਲੀਡਰ ਨੇ ਉਹ ਕੈਨੇਡਾ ਦੇ ਲੋਕਾਂ ਵਾਸਤੇ ਕੁਝ ਅਜਿਹੇ ਸੰਦੇਸ਼ ਕੁਝ ਇਸ ਤਰ੍ਹਾਂ ਦੇ ਰਹੇ ਨੇ, ਜੋ ਕਿ ਇਸ ਸਮੇਂ ਇਹ JD Vance, ਜੋ ਕਿ ਅਮਰੀਕੀ ਵਾਈਸ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਕੈਨੇਡਾ ਦੇ ਲੋਕਾਂ ਨੂੰ ਇਹ ਸੰਦੇਸ਼ ਦਿੱਤਾ ਹੈ, ਜਿਸ ਦੇ ਵਿੱਚ ਮੁੱਖ ਤੌਰ ਤੇ ਉਹਨਾਂ ਨੇ ਕੈਨੇਡੀਅਨ ਫਰੈਂਡਸ ਕਹਿੰਦੇ ਹੋਏ ਜ਼ਿਕਰ ਕੀਤਾ ਹੈ ਤੇ ਕੈਨੇਡਾ ਦੀ ਲੀਡਰਸ਼ਿਪ ਦੇ ਉੱਤੇ ਇਲਜ਼ਾਮ ਲਾਏ ਨੇ ਮੌਜੂਦਾ ਹਾਲਾਤ ਦੇ ਵਾਸਤੇ।